ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਹੈ ਇਸਤਰੀ ਲਿੰਗ ਨਾਂਵ ਸਿਹਾਰੀ ਅੰਤ। ਇਹ ਜਿੰਨੇ ਲਫ਼ਜ਼ ਲਿਖੇ ਨੇ, ਸ਼ਬਦ ਲਿਖੇ ਨੇ, ਨਾਮ ਲਿਖੇ ਨੇ, ਉਹ ਸਾਰੇ ਹੀ ਇਸਤਰੀ ਲਿੰਗ ਨੇ ਤੇ ਸਿਹਾਰੀ ਅੰਤ ਹਨ ਇਹ ਸਾਰੇ। ਔਰ ਇਹਨਾਂ ਦੀ ਆਪਾਂ ਇਹਨਾਂ ਪੰਕਤੀਆਂ ਦੀ ਰੋਸ਼ਨੀ 'ਚ ਵਿਚਾਰ ਕਰਨੀ ਹੈ। ਸੋ ਸਾਧ ਸੰਗਤ, ਪਹਿਲਾ ਹੈ ਪੰਡਤ ਦੂਜੇ ਭਾਏ। ਪੰਡਤ ਜਿਹੜਾ ਹੈ, ਇਹ ਸੰਬੋਧਨ ਹੈ। ਪੰਡਤ, ਹੇ ਪੰਡਤ, ਦੂਜੇ ਭਾਏ, ਦੂਜੇ ਭਾ ਦੇ ਵਿੱਚ, ਭਾਵ ਅਦਰ ਦੈਨ ਪਰਮਾਤਮਾ, ਯਾਨੀ ਕਿ ਮਾਇਆ ਦੇ ਵਿੱਚ, ਮਾਇਆ ਦੇ ਪਿਆਰ ਵਿੱਚ ਬਰਕਤ ਨਾ ਹੋਵਈ, ਬਰਕਤ ਨਹੀਂ ਹੋਏਗੀ। ਨਾ ਧਨ ਪੱਲੇ ਪਾਏ ਤੇ ਨਾ ਹੀ ਆਹ ਧਨ ਮਿਲੇਗਾ। ਕਿਹੜਾ ਧਨ? ਨਾਮ ਧਨ ਪੱਲੇ ਪਾਏ, ਨਾ ਹੀ ਨਾਮ ਧਨ ਪੱਲੇ ਪੈਂਦਾ। ਅੱਗੇ ਹੈ ਬਿਸਮਾਦ ਪੌਣ। ਇਹ ਜਿਹੜਾ ਬਰਕਤ ਹੈ, ਇਹ ਸਿਹਾਰੀ ਹੈ ਔਰ ਇਹ ਇੱਕ ਵਚਨ ਚ ਆਇਆ, ਇੱਕ ਵਚਨ ਚ। ਜੇ ਇੱਥੇ ਕਦੀ ਬਰਕਤੀ ਹੁੰਦਾ ਤਾਂ ਫਿਰ ਬਹੁਵਚਨ ਹੋਣਾ ਸੀ। ਹੁਣ ਹੈ ਬਿਸਮਾਦ ਪੌਣ, ਬਿਸਮਾਦ ਪਾਣੀ। ਬਿਸਮਾਦ ਹੈ ਅਚਰਜ ਪੌਣ, ਪੌਣ ਹੈ, ਹਵਾ ਹੈ, ਅਚਰਜ ਪਾਣੀ ਹੈ। ਅਚਰਜ ਅਗਨੀਆਂ, ਹੁਣ ਇਹ ਅਗਨੀ ਹੈ, ਅਗਨੀ, ਬਿਸਮਾਦ ਅਗਨੀ, ਅੱਗਾਂ, ਅੱਗਾਂ, ਅੱਗ ਹੁੰਦੀ ਆ, ਅੱਗ ਇੱਕ, ਇਹ ਅਗਨੀ, ਅੱਗਾਂ ਖੇਡੈ, ਖੇਡਦੀਆਂ ਹਨ। ਆਹ ਬਹੁਵਚਨ ਦੀ ਨਿਸ਼ਾਨੀ, ਇੱਥੋਂ ਪਤਾ ਲੱਗੀ ਜਾਂਦਾ ਹੈ। ਅਗਨੀ, ਅਗਨੀ ਖੇਡੈ ਵਿਡਾਣੀ, ਵਿਡਾਣੀ ਕੀ? ਅਚਰਜ, ਅਚਰਜ ਖੇਡਾਂ, ਅੱਗਾਂ ਜਿਹੜੀਆਂ ਉਹ ਅਚਰਜ ਖੇਡਾਂ ਖੇਡਦੀਆਂ। ਜਿਨ ਕਰਤੇ ਕਰਨਾ ਕੀਆ, ਜਿਸ ਕਰਤੇ ਨੇ ਕਰਨਾ ਸੰਸਾਰ ਨੂੰ ਕੀਤਾ, ਕ੍ਰੀਏਟ ਕੀਤਾ, ਪੈਦਾ ਕੀਤਾ, ਲਿਖਿਆ ਆਵਣ ਜਾਣ ਤੇ ਲਿਖਿਆ ਹੈਗਾ ਉਹਨੇ ਆਵਣ ਜਾਣ ਦਾ, ਕਮਿੰਗ ਐਂਡ ਗੋਇੰਗ। ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਮਤ, ਮਤ ਆ ਪਈ, ਪਰ ਇੱਥੇ ਮਤੀ ਜ਼ਿਆਦਾ ਬਹੁਵਚਨ ਹੈ। ਇਹ ਬਹੁਵਚਨ ਦੀ ਆਪਾਂ ਕਰ ਰਹੇ ਹਾਂ ਸਾਰੀ, ਬਹੁਵਚਨ। ਮਹਾ ਮਹਾ ਮੁਬਾਰਕੀ, ਮਹਾ ਮਹਾ ਮੁਬਾਰਕੀ, ਚੜ੍ਹਿਆ ਸਦਾ ਬਸੰਤ, ਪਰਫਟ ਚਿੱਤ ਸਮਾਲ ਸੋਏ ਸਦਾ ਸਦਾ ਗੋਬਿੰਦ। ਇਹ ਹੈ ਮੁਬਾਰਕਾਂ ਹੁੰਦੀਆਂ, ਮੁਬਾਰਕਾਂ। ਦਾਤੀ ਸਾਹਿਬ ਸੰਦੀਆਂ, ਦਾਤੀ ਦਾਤ ਤੋਂ ਦਾਤ, ਉਹ ਪਈ ਦਾਤ ਤੇ ਇਹ ਬਣ ਗਈ ਦਾਤੀ। ਦਾਤੀ, ਦਾਤੀ, ਬਹੁਵਚਨ। ਦਾਤੀ ਸਾਹਿਬ ਸੰਦੀਆਂ, ਇਹ ਦਾਤੀ ਜਿਹੜੀਆਂ ਸਾਹਿਬ ਸੰਦੀਆਂ, ਸੰਦੀਆਂ ਹੁੰਦੀਆਂ ਦੀਆਂ, ਸਾਹਿਬ ਦੀਆਂ, ਕਿਆ ਚੱਲੇ ਤਿਸ ਨਾਲ, ਇੱਕ ਜਾਗੰਦੇ ਨਾ ਲਹਿਨ, ਇੱਕ ਜਾਗਦੇ ਹੀ ਨਹੀਂ ਲਹਿੰਦੇ। ਇੱਕਣਾ ਸੁੱਤਿਆਂ ਦੇ ਉਠਾਲ, ਇੱਕਣਾ ਨੂੰ ਸੁੱਤਿਆਂ ਨੂੰ ਉਠਾਲ ਕੇ ਦਿੰਦਾ ਹੈ, ਉਠਾਲ ਕੇ। ਆ ਗਿਆ ਪੂਰਬ ਪੂਰਨ ਕਰਦੰਤਕ, ਉਠਾਲ ਕੇ ਦੇ ਦਿੰਦਾ ਹੈ, ਪ੍ਰੈਜ਼ੈਂਟ ਟੈਂਸ ਹੈ, ਦਿੰਦਾ ਹੈ। ਕੇਤੀਆਂ ਤੇਰੀਆਂ ਕੁਦਰਤੀ, ਕੇਤੀਆਂ ਕਿੰਨੀਆਂ, ਤੇਰੀਆਂ, ਤੇਰੀਆਂ ਕੁਦਰਤੀ, ਕੁਦਰਤੀ ਤਾਕਤਾਂ, ਕੁਦਰਤੀ ਕੇਵਡ ਤੇਰੀ ਦਾਤ, ਤੇ ਤੇਰੀ ਦਾਤ ਕਿੱਡੀ ਵੱਡੀ ਆ। ਚੜ੍ਹ ਬੋਹਿਥੇ ਚਾਲਸੋ, ਬੋਹਿਥੇ ਤੇ ਚੜ੍ਹ ਕੇ ਚਾਲਸੋ। ਸਾਗਰ ਲਹਿਰੀ ਦੇ, ਸਾਗਰ ਜਿਹੜਾ ਲਹਿਰੀਂ, ਲਹਿਰ ਹੁੰਦੀ ਹੈ, ਲਹਿਰ, ਉਹ ਬਈ ਲਹਿਰ, ਇਹ ਲਹਿਰੀਂ ਹੋ ਗਿਆ, ਲਹਿਰੀਂ ਜ਼ਿਆਦਾ ਬਹੁਵਚਨ, ਲਹਿਰੀਂ ਦੇ, ਲਹਿਰੀਂ ਦਿੰਦਾ ਹੈ। ਠਾਕ ਨ ਸੱਚੇ ਬੋਹਥੇ, ਐ ਸੱਚੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਨਾਮ ਰੂਪੀ ਜਹਾਜ਼ ਨੂੰ ਕੋਈ ਰੁਕਾਵਟ ਨਹੀਂ। ਜੇ ਗੁਰ ਧੀਰਕ ਦੇ, ਜੇ ਗੁਰੂ ਧੀਰਜ ਦਿੰਦਾ, ਦ੍ਰਿੜਤਾ ਦਿੰਦਾ। ਧਰਮ ਰਾਏ ਜਬ ਪਕਰਸ ਬਵਰੇ, ਹੇ ਬਵਰੇ, ਧਰਮ ਰਾਏ ਜਬ ਪਕਰਸ, ਜਦੋਂ ਤੈਨੂੰ ਧਰਮ ਰਾਏ ਪਕੜੇਗਾ, ਤਬ ਕਿਆ ਜਵਾਬ ਕਰੇ, ਤਾਂ ਫਿਰ ਤੂੰ ਕੀ ਜਵਾਬ ਦੇਂਗਾ? ਕਹੋ ਨਾਨਕ, ਕਹੋ ਨਾਨਕ ਦੂਜੇ ਪਹਿਰੇ ਪ੍ਰਾਣੀ ਭਰ ਜੋਬਨ ਲਹਿਰੀਂ ਦੇ। ਕਹੋ ਨਾਨਕ, ਹੇ ਨਾਨਕ, ਦੂਜੇ ਪਹਿਰੇ, ਦੂਜੇ ਪਹਿਰ ਦੇ ਵਿੱਚ, ਦੂਜੇ ਪਹਿਰੇ, ਪਹਿਰ ਵਿੱਚ ਪ੍ਰਾਣੀ ਭਰ ਜੋਬਨ, ਭਰ ਜੋਬਨ ਦੇ ਵਿੱਚ ਦਿੰਦਾ, ਉਦੋਂ ਕੀ ਹੁੰਦਾ? ਲਹਿਰੀਂ ਦੇ, ਲਹਿਰੀਂ ਦੇ, ਲਹਿਰੀਂ ਦਿੰਦਾ ਹੈ। ਭਾਵ ਕੀ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਦੇ ਅੰਦਰ ਹੁੰਦਾ, ਉਹਦੀਆਂ ਲਹਿਰਾਂ, ਉਹ ਉੱਠਦੀਆਂ ਲਹਿਰਾਂ ਹੁੰਦੀਆਂ। ਸੋ ਸਾਧ ਸੰਗਤ, ਇਹ ਸੀ ਆਪਣੀ ਅੱਜ ਦੀ ਵੀਡੀਓ। ਅਗਲੀ ਵੀਡੀਓ ਤੇ ਫਿਰ ਅਗਲੇ ਵਿਸ਼ੇ ਨਾਲ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।